ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਕੋਟਦੂੰਨਾ ਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜੋ ਉਹਨੇ ਇਕਾਈ ਬਣੀ ਹੈ ਤੇ ਪਿੰਡ ਵੱਲੋਂ ਵੀ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਾਂ ਨੂੰ ਜਵਾਬ ਹੀ ਨਹੀਂ ਦਿੱਤਾ ਤੇ ਆਪਦੇ ਆਪ ਹੀ ਸੇਵਾ ਕਰੀ ਗਏ ਨੇ। ਪਿੰਡ ਦਾ ਵੀ ਬਹੁਤ ਧੰਨਵਾਦ ਕਰਦੇ ਆ। ਜਿਹੜੀ ਇਹ ਕਣਕ ਹੈ, ਇਹ ਹੜ੍ਹ ਪੀੜਤਾਂ ਦੇ ਲਈ ਜੋ ਆਪਣਾ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਪਿੰਡ ਨੇ ਤੇ ਘੱਟੋ ਘੱਟ ਇੱਕੀ ਪਿੰਡ ਨੇ, ਉਹ ਪਿੰਡਾਂ ਦੇ ਵਿੱਚ ਲਿਜਾਣੀ ਹੈ। ਅੱਜ ਹੰਡਿਆਏ ਤੋਂ ਜਿੰਨਾ ਵੀ ਕਾਫਲਾ ਹੈ ਤੇ ਵੀਹ ਪਿੰਡਾਂ ਦਾ, ਵੀਹ ਪਿੰਡਾਂ ਦੀਆਂ ਟਰਾਲੀਆਂ ਇਕੱਠੀਆਂ ਹੋ ਕੇ ਹੰਡਿਆਏ ਤੋਂ ਚੱਲਣਗੇ ਆਪਣੇ ਬਰਨਾਲੇ ਜ਼ਿਲ੍ਹੇ ਦੇ ਵਿੱਚੋਂ ਤੇ ਜਾ ਕੇ ਉੱਥੇ ਪਿੰਡਾਂ ਦੇ ਵਿੱਚ ਘਰ ਘਰ ਜਿੰਨਾ ਕਾਰਡ ਬਣੇ ਨੇ ਉੱਥੇ ਸਰਵਾ ਹੋਇਆ ਤੇ ਆਧਾਰ ਕਾਰਡ ਬਣੇ ਨੇ, ਜਿਵੇਂ ਡਿਪੂ ਵਾਲਾ ਕਣਕ ਵੰਡਦਾ ਹੈ, ਘਰ ਘਰ ਜਾ ਕੇ ਐਂ ਪੁੱਛਿਆ ਹੋਇਆ ਉੱਥੇ ਜਿਹੜਾ ਸਰਵਾ ਕੀਤਾ ਹੋਇਆ ਆਪਣੇ ਆਗੂਆਂ ਦਾ ਵੀ ਕਿੰਨੇ ਜੀ ਨੇ, ਕਿੰਨੇ ਪਸ਼ੂ ਨੇ। ਇਹ ਨਹੀਂ ਹੈਗਾ ਵੀ ਆਪਾਂ ਉਹ ਕਰਾਂਗੇ, ਘਰ ਘਰ ਜਾ ਕੇ ਕਣਕ ਦੇਣੀ ਹੈ, ਚਾਹੇ ਕੋਈ ਮਜ਼ਦੂਰ ਹੈ, ਚਾਹੇ ਕੋਈ ਕਿਸੇ ਵਰਗ ਦਾ, ਕਿਸੇ ਜਾਤੀ ਦਾ ਹੈ, ਘਰ ਘਰ ਇਕੱਲਾ ਕੋਈ ਘਰ ਨਹੀਂ ਛੱਡਣਾ, ਕਿਉਂਕਿ ਇੱਕ ਇੱਕ ਪਿੰਡ ਲਾਇਆ ਜਾਊਗਾ ਤੇ ਇੱਕ ਇੱਕ ਪਿੰਡ ਦੇ ਵਿੱਚ ਦੋ ਦੋ ਪਿੰਡਾਂ ਨੂੰ ਆਪਣੇ ਦੋ ਪਿੰਡ ਲਾ ਕੇ ਉੱਥੇ ਇੱਕ ਪਿੰਡ ਨੂੰ ਇਹ ਸਪਲਾਈ ਕਰਨੀ ਹੈ, ਘਰ ਘਰ ਜਾ ਕੇ ਕਰਨੀ ਹੈ। ਇਹ ਨਹੀਂ ਹੈਗਾ ਵੀ ਉੱਥੇ ਆਪਾਂ ਵੀ ਕੋਈ ਇੱਕ ਰਹਿ ਜਾਊਗਾ, ਵੀ ਇੱਕ ਘਰ ਵੀ ਰਹਿ ਜਾਊਗਾ। ਤੇ ਜਿਵੇਂ ਡਿਪੂ ਵਾਲਾ ਬਣਦਾ ਉਸ ਤਰ੍ਹਾਂ ਹੀ ਬਣਨਾ, ਆਧਾਰ ਕਾਰਡ ਦਾ ਸ- ਉਹ ਕੀਤਾ ਹੋਇਆ। ਤੇ ਇੰਨੇ ਕਹਿਣ ਨਾਲ ਆਇਆ ਤੂੰ ਵੀ ਆਇਆ ਵੀ ਮੈਂ ਕੋਟਦੂੰਨੇ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਤੇ ਅ, ਸੇਵਾ ਕੀਤੀ ਹੈ ਤੇ ਜਿਹੜੀ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਨੇ ਉਪਰਾਲਾ ਕਰਕੇ ਹੜ੍ਹ ਪੀੜਤਾਂ ਖਾਤਰ ਜੋ ਕਣਕ ਇਕੱਠੀ ਕੀਤੀ ਹੈ। ਉਸ ਤੋਂ ਬਾਅਦ ਵਿੱਚ ਆਪਾਂ ਤੂੜੀ ਵੀ ਕਰਾਂਗੇ, ਤੂੜੀ ਤੋਂ ਬਾਅਦ ਆਪਾਂ ਚਾਰ ਵੀ ਕਰਾਂਗੇ, ਫਿਰ ਉਸ ਤਰ੍ਹਾਂ ਹੀ ਅ, ਤੂੜੀ ਵੰਡਾਂਗੇ। ਜਿੰਨੇ ਪਸ਼ੂ ਨੇ ਆਲੇ ਦੇ ਉੱਥੇ ਸਰਵਾ ਹੋਇਆ, ਉਹ ਵੀ ਦੇਖ ਕੇ ਇੰਨੇ ਪਸ਼ੂ ਨੇ, ਇੰਨੀ ਇਹਨੂੰ ਤੂੜੀ ਚਾਹੀਦੀ ਹੈ, ਇੰਨਾ ਇਹਨੂੰ ਚਾਰ ਚਾਹੀਦਾ, ਉਹ ਵੀ ਆਪਾਂ ਉਪਰਾਲਾ ਕਰਾਂਗੇ। ਉਹ ਵੀ ਮੈਂ ਬੇਨਤੀ ਕਰਦਾ ਕੋਟਦੂੰਨੇ ਨੂੰ ਵੀ ਵੱਧ ਤੋਂ ਵੱਧ ਭਾਈ ਅ, ਸ- ਸੇਵਾ ਕਰਿਆ ਕਰੋ, ਵੱਧ ਤੋਂ ਵੱਧ ਸਾਥ ਦਿਆ ਕਰੋ। ਨੌਜਵਾਨਾਂ ਨੂੰ ਕਹਿਣਾ ਵੀ ਵੱਧ ਤੋਂ ਵੱਧ ਸਾਡੇ ਨਾਲ ਅ, ਚੱਲਿਆ ਕਰੋ ਤੇ ਨਾਲ ਜਦੋਂ ਫੰਡ ਇਕੱਠਾ ਕਰਦੇ ਆ ਤੇ ਵੱਧ ਤੋਂ ਵੱਧ ਸੇਵਾ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।